Pb91 news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਨੂੰ ਡੈਡੀਕੇਟਿਡ ਫ੍ਰੇਟ ਕੋਰੀਡੋਰ ਕਾਰਪੋਰੇਸ਼ਨ (DFCC) ਪੂਰਬੀ, ਪੱਛਮੀ ਅਤੇ ਕੋਰੀਡੋਰ ਨੂੰ ਸਮਰਪਿਤ ਕੀਤਾ। ਇਸ ਦੇ ਤਹਿਤ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਨਾਲ ਹੀ ਸਾਹਨੇਵਾਲ ਦੀ ਨਵੀਂ ਸਟੇਸ਼ਨਾਂ ਦਾ ਉਦਘਾਟਨ ਕੀਤਾ ਗਿਆ। PM ਮੋਦੀ ਨੇ ਵੀਡੀਓ ਕਾਨਫਰੰਸ ਰਾਹੀਂ ਅਹਿਮਦਾਬਾਦ ਤੋਂ ਉਦਘਾਟਨ ਕੀਤਾ। ਇਸ ਮੌਕੇ ਤੇ ਰਮਿੰਦਰ ਸਿੰਘ ਸੰਗੋਵਾਲ ਅਤੇ ਰਸ਼ਪਾਲ ਸਿੰਘ ਨੇ ਇਸ ਬਾਰੇ ਦੱਸਿਆ ਤੇ ਕਿਹਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਕਾਸ ਦੀ ਗੰਗਾ ਬਣਾਈ ਹੈ। ਕਿਹਾ ਕਿ ਅੱਜ ਭਾਰਤ ਵਿੱਚ ਰੇਲਵੇ ਦੇ ਵਿਕਾਸ ਵਿੱਚ ਇਤਿਹਾਸ ਰਚਿਆ ਜਾ ਰਿਹਾ ਹੈ। ਰੇਲਵੇ ਤਰੱਕੀ ਦਾ ਮਹੱਤਵਪੂਰਨ ਸਾਧਨ ਹੈ। ਮਾਲ ਗੱਡੀਆਂ ਲਈ ਸੱਤ ਨਵੇਂ ਸਟੇਸ਼ਨ ਪੰਜਾਬ ਲਈ ਵੱਡੀ ਪ੍ਰਾਪਤੀ ਹੈ। ਕਿਹਾ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਨਿੱਤ ਪ੍ਰਤੀਦਿਨ ਖਾਸ ਤੌਰ ਤੇ ਪੰਜਾਬ ਨੂੰ ਤੋਹਫੇ ਦਿੱਤੇ ਜਾ ਰਹੇ ਹਨ, ਜਿਵੇਂ ਕਿ ਆਦਮਪੁਰ ਦਾ ਹਵਾਈ ਅੱਡਾ, ਲੁਧਿਆਣੇ ਦਾ ਫਲਾਈਓਵਰ ਅਤੇ ਹੁਣ ਰੇਲਵੇ ਕੋਰੀਡੋਰ ਸਿਸਟਮ ਦਿੱਤਾ ਗਿਆ। ਇਸ ਮੌਕੇ ਤੇ ਰਮਿੰਦਰ ਸਿੰਘ ਸੰਗੋਵਾਲ ਅਤੇ ਰਸ਼ਪਾਲ ਸਿੰਘ ਨੇ ਪੂਰੀ ਸਮੁੱਚੀ ਲੀਡਰਸ਼ਿਪ ਦਾ PM ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ ਇੱਕ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਰਮਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਬੀਜੇਪੀ ਲੁਧਿਆਣਾ ਰੂਰਲ। ਅੱਜ ਸਾਹਨੇਵਾਲ ਰੇਲਵੇ ਸਟੇਸ਼ਨ ਦੇ ਉੱਤੇ ਜੋ ਕੋਰੀਡੋਰ ਦਾ ਉਦਘਾਟਨ ਕੀਤਾ ਗਿਆ ਮੋਦੀ ਸਾਹਿਬ ਵੱਲੋਂ, ਬਹੁਤ ਵੱਡਾ ਉਪਰਾਲਾ। ਇਸ ਕੋਰੀਡੋਰ ਰਾਹੀਂ ਜੋ ਮਾਲ ਗੱਡੀਆਂ ਨੂੰ ਢੋਆ ਢੁਆਈ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਜੋ ਵਪਾਰੀਆਂ ਦਾ ਮਾਲ ਜਿਵੇਂ ਲੁਧਿਆਣਾ ਮੇਨ ਹੱਬ ਉਹਦੇ ਲੇਟ ਹੋ ਜਾਂਦਾ ਸੀ, ਉਹ ਕੋਰੀਡੋਰ ਦੇ ਉਦਘਾਟਨ ਦੇ ਨਾਲ ਜੋ ਮਾਲ ਗੱਡੀਆਂ ਦੇ ਵਿੱਚ ਮਾਲ ਆਉਣਾ, ਉਹਨੂੰ ਜਿਹੜੇ 4-5 ਦਿਨ ਲੱਗਦੇ ਸੀ, ਉਹ 2 ਦਿਨ ਦੇ ਵਿੱਚ ਪਹੁੰਚ ਜਾਣਾ। ਤੇ ਇੱਕ ਮਾਲ ਗੱਡੀ ਨਾਲ ਲਗਭਗ ਡਬਲ ਡੱਬੇ ਉਹਦੇ ਨਾਲ ਹੋਰ ਜੋੜੇ ਗਏ ਨੇ, ਤਾਂ ਕਿ ਕਿਸੇ ਨੂੰ ਰਸਤਾ ਦੇਣ ਲਈ ਜਾਂ ਸਮਾਨ ਲਈ ਉਹਦੀ ਲਈ ਉੱਥੇ ਉਹ ਨਾ ਰੁਕਣਾ ਪਵੇ। 72 ਟਰੱਕਾਂ ਦੇ ਵਿੱਚ ਜਿੰਨਾ ਮਾਲ ਆਉਣਾ, ਉਹ ਹੁਣ ਇਸ ਮਾਲ ਗੱਡੀ ਵਿੱਚ ਪਹੁੰਚ ਜਾਇਆ ਕਰਨਾ। ਇਹ ਬਹੁਤ ਵੱਡਾ, ਇੱਕ ਇਕੱਲਾ ਲੁਧਿਆਣੇ ਦਾ ਨਹੀਂ, 7 ਉਦਘਾਟਨ ਪੰਜਾਬ ਦੇ ਵਿੱਚ ਅੱਜ ਹੋ ਰਹੇ ਨੇ। ਖੰਨੇ ਮੱਡਾ ਪ੍ਰੋਗਰਾਮ ਹੋ ਰਿਹਾ, 7 ਪ੍ਰੋਗਰਾਮ ਇੱਦਾਂ ਦੇ ਲੁਧਿਆਣੇ ਦੇ ਵਿੱਚ ਅੱਜ ਇਕੱਠੇ ਉਦਘਾਟਨ ਹੋਏ ਨੇ। ਪੂਰੇ ਦੇਸ਼ ਦੇ ਵਿੱਚ ਉਦਘਾਟਨ ਹੋਏ ਨੇ, ਹੈਦਰਾਬਾਦ, ਹਰ ਜਗ੍ਹਾ ਉਦਘਾਟਨ ਹੋਇਆ। ਗੁਜਰਾਤ ਦੇ ਵਿੱਚੋਂ ਮੋਦੀ ਸਾਹਿਬ ਨੇ ਖੁਦ ਆਪ ਉੱਥੇ ਬਟਨ ਦੱਬਿਆ ਜਾ ਕੇ, ਜਿੱਥੇ ਕੰਟਰੋਲ ਸੈਂਟਰ ਬਣਿਆ। ਤੇ ਇਹ ਬਹੁਤ ਵੱਡੀ ਉਪਲਬਧੀ ਆ। 10 ਸਾਲਾਂ ਦੇ ਵਿੱਚ ਕਿੰਨੇ ਹੀ ਲਗਭਗ ਸਟੇਸ਼ਨ ਨਵੇਂ ਬਣਾਏ ਨੇ। 85,000 ਕਰੋੜ ਦਾ ਜੋ ਇਹ ਅੱਜ ਹੋ ਰਿਹਾ ਸਾਰਾ ਉਦਘਾਟਨ, 85,000 ਕਰੋੜ ਤੋਂ ਵੱਧ ਦੀਆਂ ਯੋਜਨਾਵਾਂ ਸਿਰਫ ਰੇਲਵੇ ਦੀਆਂ, ਜਿਨ੍ਹਾਂ ਦਾ ਅੱਜ ਉਦਘਾਟਨ ਹੋ ਰਿਹਾ। ਤੇ ਇਹਦੇ ਵਿੱਚ 10 ਵੰਦੇ ਭਾਰਤ ਟ੍ਰੇਨਾਂ ਵੀ ਨੇ ਜੋ ਚੱਲ ਰਹੀਆਂ ਨੇ, 10 ਵੰਦੇ ਭਾਰਤ ਟ੍ਰੇਨਾਂ ਜੋ ਸ਼ੁਰੂ ਹੋ ਜਾਣਗੀਆਂ। ਬਹੁਤ ਵੱਡਾ ਉਪਰਾਲਾ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਸਰਕਾਰ ਨੂੰ ਲੈ ਕੇ, ਮਤਲਬ ਬੀਜੇਪੀ ਪਾਰਟੀ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਕਾਲੀ ਦਾ ਗੱਠਜੋੜ ਵੀ ਹੋਣ ਜਾ ਰਿਹਾ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੇ ਗੱਠਜੋੜ ਹੋ ਜਾਂਦਾ। ਜਾਖੜ ਸਾਹਿਬ ਨੇ ਪਹਿਲਾਂ ਹੀ ਬਿਆਨ ਦਿੱਤਾ ਕਿ ਅਸੀਂ ਚਾਹੁੰਦੇ ਹਾਂ ਬਿਆਨ ਗੱਠਜੋੜ ਹੋ ਜਾਵੇ।
ਗੱਠਜੋੜ ਹੋ ਜਾਂਦਾ ਤਾਂ ਬਹੁਤ ਵਧੀਆ, ਨਹੀਂ ਵੀ ਹੁੰਦਾ ਤਾਂ ਅਸੀਂ ਇਕੱਲੇ ਬੀਜੇਪੀ 13 ਸੀਟਾਂ ਤੇ ਇਲੈਕਸ਼ਨ ਤਾਂ ਲੜ ਰਹੀ ਹੈ। ਜੇ ਗੱਠਜੋੜ ਹੋ ਜਾਊਗਾ ਤਾਂ ਬਹੁਤ ਵਧੀਆ ਉਪਰਾਲਾ, ਇਹ ਵੀ ਚੰਗੀ ਗੱਲ ਆ ਸਾਡੇ ਲਈ। ਅਸੀਂ ਗੱਠਜੋੜ ਦੇ ਵਿੱਚ ਲੜਾਂਗੇ ਤੇ ਇਲੈਕਸ਼ਨ ਲੜਾਂਗੇ, ਜਿੱਤਾਂਗੇ। ਤੇ ਵੈਸੇ ਵੀ ਲੋਕੀ ਅੱਜ ਮੋਦੀ ਸਾਹਿਬ ਨੂੰ ਚਾਹੁੰਦੇ ਨੇ, ਮੋਦੀ 3 ਦੀ ਸਰਕਾਰ ਚਾਹੁੰਦੇ ਨੇ, ਤਾਂ ਕਿ ਸਾਰੇ ਇਹ ਦੇਸ਼ ਦੀ ਜੋ ਅੱਜ ਪੰਜਵੇਂ ਨੰਬਰ ਤੇ ਆ ਗਿਆ ਦੇਸ਼ ਆਪਣਾ, ਜੋ 13ਵੇਂ ਨੰਬਰ ਤੇ ਸੀ, ਤੇ ਹੁਣ ਇਹਨੂੰ ਤੀਜੇ ਨੰਬਰ ਤੇ, ਪਹਿਲੇ ਨੰਬਰ ਤੇ ਲੈ ਕੇ ਆਉਣਾ, ਇਹ ਤਾਂ ਹੀ ਹੋਏਗਾ ਜੇ ਮੋਦੀ ਸਾਹਿਬ ਦੁਬਾਰਾ ਰਿਪੀਟ ਕਰਨਗੇ, ਮੋਦੀ 3 ਦੀ ਸਰਕਾਰ ਬਣੂਗੀ। ਤਾਂ ਹੀ ਸਾਰੇ ਅੱਜ ਕਹਿ ਰਹੇ ਨੇ ਇਸ ਵਾਰ 400 ਪਾਰ, 400 ਪਾਰ ਬਣਨਗੀਆਂ ਇਸ ਵਾਰ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ ਪੰਜਾਬ ਦੇ ਲਈ? ਮਤਲਬ ਜਿਸ ਤਰ੍ਹਾਂ ਕਾਲਜ ਦਾ ਉਦਘਾਟਨ ਕੀਤਾ ਗਿਆ ਸੀ ਆਨਲਾਈਨ ਦੇ ਵਿੱਚ, ਤਾਂ ਕਾਫੀ ਜਿਹੜਾ ਪੰਜਾਬ ਲਈ ਕਿਸ ਤਰ੍ਹਾਂ ਹੋਰ ਰਹੇਗਾ?
ਪੰਜਾਬ ਲਈ ਦੇਖੋ, ਜਿੰਨੇ ਪੰਜਾਬ ਦੇ ਰੇਲਵੇ ਸਟੇਸ਼ਨ ਹੈ, ਲੁਧਿਆਣਾ ਰੇਲਵੇ ਸਟੇਸ਼ਨ ਨੂੰ ਅਪਗ੍ਰੇਡ ਕੀਤਾ, ਬਿਲਕੁਲ ਨਵਾਂ ਬਣਾਇਆ, ਜਾ ਕੇ ਤੁਸੀਂ ਦੇਖੋਗੇ। ਸਾਹਨੇਵਾਲ, ਢੰਡਾਰੀ, ਜਿੰਨਾ ਲੁਧਿਆਣੇ ਦੇ ਵਿੱਚ, ਪੰਜਾਬ ਤਾਂ ਹੈਗਾ ਹੀ ਹੈਗਾ, ਇਕੱਲੇ ਲੁਧਿਆਣੇ ਲਈ ਬਹੁਤ ਵੱਡੇ ਪ੍ਰੋਜੈਕਟ ਕੇਂਦਰ ਸਰਕਾਰ ਵੱਲੋਂ ਦਿੱਤੇ ਜਾ ਰਹੇ ਨੇ। ਸਾਰਾ ਪੰਜਾਬ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਜਾ ਰਿਹਾ। ਪੰਜਾਬ ਦੀ ਜਿਹੜੀਆਂ ਸੜਕਾਂ ਦਾ ਜਾਲ ਵਿਛਾ ਰਿਹਾ, ਉਹਦੇ ਵਿੱਚ ਵੀ ਆਪਾਂ ਡਰਾਈ ਪੋਰਟ ਬਣ ਰਹੇ ਨੇ, ਤਾਂ ਕਿ ਸਾਰੀ ਆਵਾਜਾਈ, ਵਪਾਰ ਵੱਧ ਸਕੇ, ਪੰਜਾਬ ਦੇ ਵਪਾਰੀਆਂ ਨੂੰ ਫਾਇਦਾ ਹੋ ਸਕੇ।
ਪੰਜ ਦਰਿਆਵਾਂ ਤੋਂ ਇਲਾਵਾ ਛੇਵਾਂ ਦਰਿਆ ਜਿਹੜਾ ਵਗ ਰਿਹਾ ਨਸ਼ਿਆਂ ਦਾ, ਕਾਫੀ ਨੌਜਵਾਨ ਨੇ ਇਸ ਨੂੰ ਲੈ ਚੱਲ ਰਹੇ ਨੇ, ਕਿ ਉਸ ਵਿੱਚ ਕਿਸ ਤਰ੍ਹਾਂ ਦੀ ਠੱਲ ਪਾਈ ਜਾ ਰਹੀ ਹੈ? ਕੇਂਦਰ ਸਰਕਾਰ ਕਿਸ ਤਰ੍ਹਾਂ ਦਾ ਉਪਰਾਲਾ ਕਰ ਰਹੀ ਹੈ?
ਕੇਂਦਰ ਸਰਕਾਰ ਵੱਲੋਂ ਹਰ ਸੰਭਵ ਮਦਦ ਦਿੱਤੀ ਜਾ ਰਹੀ ਆ। ਇਹ ਸਰਕਾਰਾਂ ਨੇ, ਰਾਜ ਸਰਕਾਰਾਂ ਦਾ ਇਹ ਕੰਮ ਹੁੰਦਾ। ਕੇਂਦਰ ਸਰਕਾਰ ਵੱਲੋਂ ਤਾਂ ਫੁੱਲ ਮਦਦ ਦਿੱਤੀ ਜਾ ਰਹੀ ਹੈ। 50 ਕਿਲੋਮੀਟਰ ਦੇ ਏਰੀਏ ਵਿੱਚ ਫੋਰਸ ਨੂੰ ਕਿਹਾ ਗਿਆ, ਬਾਰਡਰ ਤੋਂ ਨਸ਼ਾ ਨਹੀਂ ਟੱਪਣ ਦੇ ਰਹੇ, ਬਾਰਡਰ ਤੇ ਨਸ਼ਾ ਬੰਦ ਕੀਤਾ ਹੋਇਆ, ਫੌਜ ਦੇ ਹਵਾਲੇ ਆ, ਬਹੁਤ ਜ਼ਿਆਦਾ ਸਖਤਾਈ ਉੱਥੇ ਕਰਕੇ, ਤਾਂ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਹੁਣ ਲੋਕਲ ਲੈਵਲ ਦੇ ਉੱਤੇ ਇਹਨੂੰ ਬੰਦ ਕਰੇ। ਜੋ ਬਾਹਰੋਂ ਨਸ਼ਾ ਆਉਂਦਾ ਸੀ ਉਹਦੀ ਬੰਦ ਕਰਨ ਲਈ ਪੂਰੀ ਫੌਜ ਲਾਈ ਆ, 50 ਕਿਲੋਮੀਟਰ ਤੱਕ ਏਰੀਆ ਫੌਜ ਨੂੰ ਦਿੱਤਾ ਗਿਆ, ਪੂਰੀ ਮਦਦ ਕੀਤੀ ਜਾ ਰਹੀ ਹੈ ਕੇਂਦਰ।
ਕੀ ਕਹਿਣਾ ਚਾਹੁੰਦੇ ਹੋ ਅੱਜ?
मैं सान्या शर्मा, महिला मोर्चा देहाती की प्रधान हूँ और आज का जो दिन है वो ऐतिहासिक पल है और आज मैं शुभकामनाएं देती हूँ हर भारतीयों को, क्योंकि आज मोदी सरकार की तरफ से एक तोहफा दिया गया है। और भारत रेल की बात करूँ तो जो भारतीय रेल है वो हमारे आर्थिक विकास की रीढ़ की हड्डी है, लेकिन हमेशा इसको अनदेखा किया गया है। लेकिन जो विकास हुआ है आज वो मोदी सरकार के करके ही इतना बड़ा तोहफा भारतीय रेल को मिला है। इसके लिए मैं आप सबको और हर एक भारतवासी को हार्दिक शुभकामनाएं देती हूँ। धन्यवाद।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਸਰ ਅੱਜ ਇਸ ਮੌਕੇ?
ਨਹੀਂ, ਅੱਜ ਦੇਖੋ, ਇਹ ਜਿਹੜਾ ਡੈਡੀਕੇਟਿਡ ਫਰੇਟ ਕੋਰੀਡੋਰ ਦਾ ਅੱਜ ਉਦਘਾਟਨ ਸੀ, ਉਹ ਤਾਂ ਸਾਰੇ ਮੁਲਕ 'ਚ ਤਾਂ ਪ੍ਰਧਾਨ ਮੰਤਰੀ ਜੀ ਕਰ ਰਹੇ ਆ, ਲੇਕਿਨ ਮੇਰੀ ਦਿਲਚਸਪੀ ਸੀ ਔਰ ਮੈਂ ਪਿਛਲੇ 5 ਸਾਲ ਤੋਂ ਇਸ ਪ੍ਰੋਜੈਕਟ ਦੇ ਪਿੱਛੇ ਲੱਗਿਆ ਸੀ, ਕਿਉਂਕਿ ਮੇਰਾ ਬਹੁਤ ਸਾਰਾ ਪੰਜਾਬ 'ਚ ਸਿਰਫ ਉਹ ਰਾਜਪੁਰੇ ਵਾਲੇ ਪੋਰਸ਼ਨ ਨੂੰ ਛੱਡ ਕੇ ਬਾਕੀ ਸਾਰਾ ਤਾਂ ਫਤਿਹਗੜ੍ਹ ਸਾਹਿਬ ਪਾਰਲੀਮੈਂਟਰੀ ਕੰਸਟੀਚੁਐਂਸੀ ਦਾ ਹਿੱਸਾ, ਤੇ ਮੇਰਾ ਬਹੁਤ ਦਿਲਚਸਪੀ ਸੀ, ਕਿਉਂਕਿ ਦੇਖੋ ਆਪਣਾ ਸਾਹਨੇਵਾਲ ਇੰਨੀ ਇੰਡਸਟਰੀ ਆ, ਲੁਧਿਆਣਾ ਨਾਲ ਲੱਗਿਆ, ਫਿਰ ਦੁਰਾਹਾ ਲੈ ਲਓ, ਖੰਨਾ ਲੈ ਲਓ, ਫਿਰ ਮੰਡੀ ਗੋਬਿੰਦਗੜ੍ਹ ਲੈ ਲਓ, ਇੰਡਸਟਰੀ ਬਹੁਤ ਜ਼ਿਆਦਾ ਹੈਗੀ ਆ। ਔਰ ਪੰਜਾਬ ਦਾ ਜਿਹੜਾ ਕਿਸਾਨ ਵੀ ਆ, ਉਹਨਾਂ ਚੋਂ ਬਹੁਤ ਉਹ ਤਰੱਕੀ ਪਸੰਦ ਆ ਔਰ ਉਹ ਵੀ ਬਹੁਤ ਸਾਰੀਆਂ ਚੀਜ਼ਾਂ ਬਾਹਰ ਭੇਜਦਾ, ਦੂਸਰੇ ਸੂਬਿਆਂ ਨੂੰ ਭੇਜਦਾ, ਤੇ ਇਸ ਕਰਕੇ ਮੇਰੀ ਇਹਦੇ 'ਚ ਬਹੁਤ ਦਿਲਚਸਪੀ ਸੀ। ਹਾਲਾਂਕਿ ਇਹ ਪ੍ਰੋਗਰਾਮ ਡੈਡੀਕੇਟਿਡ ਫਰੇਟ ਕੋਰੀਡੋਰ ਦਾ ਹੈਗਾ। ਪਰ ਫਿਰ ਵੀ ਦੇਖੋ, ਇੱਥੋਂ ਦੇ ਮੈਂ ਰੇਲਵੇ ਦੇ ਸਾਰੇ ਆਫੀਸਰ, ਮੈਂ ਮਿਨਿਸਟਰ ਸਾਹਿਬ ਨੂੰ ਬਹੁਤ ਬੇਨਤੀ, ਬਹੁਤ ਵਾਰ ਗੱਲ ਕਹੀ ਆ, ਇੱਥੋਂ ਦੇ ਜਿਹੜੇ ਦੂਸਰੇ ਮਸਲੇ ਨੇ, ਰੇਲਵੇ ਦੇ ਜਿਹੜੇ ਦੂਸਰੇ ਮਸਲੇ ਇੱਥੋਂ ਦੇ ਪੈਂਡਿੰਗ ਪਏ ਆ, ਇੱਥੋਂ ਦੇ ਲੋਕ ਅੱਜ ਹੀ ਆ ਸੀਨੀਅਰ ਸਿਟੀਜ਼ਨ ਆਏ ਹੋਏ ਆ, ਇਹ ਕੁਛ ਮੰਗ ਕਰਦੇ। ਇੱਥੇ ਜਿਹੜੀਆਂ ਬਹੁਤ ਫਾਸਟ ਟ੍ਰੇਨਾਂ ਨੇ ਉਹ ਨਹੀਂ ਰੁਕਦੀਆਂ ਹੈਗੀਆਂ। ਅਸੀਂ ਬਾਰ-ਬਾਰ ਮੰਗ ਕੀਤੀ ਆ, ਫਿਰ ਰੇਲਵੇ ਦੇ ਆਫੀਸਰਸ ਨੂੰ ਵੀ ਕਵਾਂਗੇ, ਮਿਨਿਸਟਰ ਸਾਹਿਬ ਨੂੰ ਕਵਾਂਗੇ ਕਿ ਇਹਨਾਂ ਦੇ ਜਿਹੜੇ ਸਾਹਨੇਵਾਲ ਦੇ ਟ੍ਰੇਨਾਂ ਦਾ ਮੁੱਦੇ ਆ, ਓਵਰ ਬ੍ਰਿਜ ਦਾ ਮੁੱਦਾ, ਅੰਡਰ ਬ੍ਰਿਜ ਦਾ ਮੁੱਦਾ, ਹੋਰ ਵੀ ਜਿਹੜੇ ਇੱਥੋਂ ਦੇ ਸਾਰੇ ਰੇਲਵੇ ਦੇ ਮੁੱਦੇ ਆ, ਔਰ ਰੇਲਵੇ ਸਟੇਸ਼ਨ ਨੂੰ ਇਹਨਾਂ ਨੂੰ ਤੁਸੀਂ ਕਈ ਸਟੇਸ਼ਨ ਬਣਾਏ ਆ, ਮੇਰੀ ਪਾਰਲੀਮੈਂਟ 'ਚ ਵੀ ਕਈ ਬਣਾਇਆ, ਪਰ ਇਹਨੂੰ ਰੇਲਵੇ ਸਟੇਸ਼ਨ ਨੂੰ ਵੀ ਬਹੁਤ ਵਧੀਆ ਕਰੋ। ਇਹ ਸਾਰੀਆਂ ਗੱਲਾਂ ਮੈਂ
ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਦਿੱਲੀ ਵਿੱਚ ਰੇਲ ਮੰਤਰੀ ਨੂੰ ਐਪਲੀਕੇਸ਼ਨ ਦਿੱਤੀ ਸੀਗੀ, ਤਾਂ ਮਤਲਬ ਉਹਦਾ ਵੀ ਇਹ 'ਚ ਕੋਈ ਅਸਰ ਨਹੀਂ ਦਿਖਿਆ ਕਿ
ਉਹਦਾ ਮੈਂ ਇਹ ਦੇਖੋ, ਰੇਲਵੇ ਮਿਨਿਸਟਰ ਤਾਂ ਬਹੁਤ ਚੰਗੇ ਆ ਔਰ ਮੇਰੇ ਬਹੁਤ ਸਾਰੇ ਉਹਨਾਂ ਨੇ ਕੰਮ ਵੀ ਕੀਤੇ ਆ। ਦੇਖੋ ਦੁਰਾਹੇ ਵਾਲਾ ਜਿਹੜਾ ਓਵਰ ਬ੍ਰਿਜ ਸੀ, ਉਹ ਆਪਣਾ ਉਹ ਨਹਿਰ ਵਾਲਾ, ਉਹਦਾ ਮੈਂ ਉਹਨਾਂ ਨੂੰ ਕਿਹਾ ਸੀ 100% ਪੈਸੇ ਰੇਲਵੇ ਦੇਵੇ, ਸੂਬੇ ਸਰਕਾਰਾਂ ਕੋਲ ਪੈਸੇ, ਔਰ ਉਹਨਾਂ ਨੇ 100% ਪੈਸਾ ਕਰਕੇ ਪੈਸਾ ਭੇਜਤਾ ਵਾ, ਤੇ ਉਹਨਾਂ ਦਾ ਧੰਨਵਾਦ ਹੀ ਹੈ। ਇਹ ਨਹੀਂ ਕਿ ਕਰਦੇ ਨਹੀਂ। ਸੱਚਖੰਡ ਐਕਸਪ੍ਰੈਸ ਡਾਈਵਰਟ ਹੋ ਗਈ ਸੀ, ਉਹ ਅਸੀਂ ਫਿਰ ਇਸੇ ਰੂਟ ਤੇ ਲਿਆਂਦੀ। ਕਈ ਉਹਨਾਂ ਨੇ ਮੇਰੇ ਕੰਮ ਕੀਤੇ ਵੀ ਆ, ਪਰ ਕਈ ਪੈਂਡਿੰਗ ਵੀ ਆ। ਮੈਂ ਉਹਨਾਂ ਨੂੰ ਅਜੇ ਆ ਜਿਹੜਾ ਲਾਸਟ ਪਾਰਲੀਮੈਂਟ ਸੈਸ਼ਨ ਸੀ, ਉਦੋਂ ਵੀ ਮੈਂ ਦੋ ਵਾਰੀ ਉਹਨਾਂ ਕੋਲ ਗਿਆ ਕਿ ਮੇਰੀਆਂ ਬਹੁਤ ਸਾਰੀਆਂ ਸੀ ਚੀਜ਼ਾਂ ਪੈਂਡਿੰਗ ਨੇ, ਔਰ ਖਾਸ ਕਰ ਸਾਹਨੇਵਾਲ ਦੀ, ਮੰਡੀ ਅਹਿਮਦਗੜ੍ਹ ਦੀ, ਬੱਸੀ ਪਠਾਣੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਪੈਂਡਿੰਗ ਨੇ, ਖਮਾਣੋਂ ਦੀਆਂ, ਤੇ ਉਹ ਸਾਰੀਆਂ ਗੱਲਾਂ ਉਹਨਾਂ ਨਾਲ ਕਰਕੇ ਆਇਆ ਹੈਗਾ। ਦੁਰਾਹੇ ਕੋਈ ਚੰਗੀ ਟ੍ਰੇਨ ਨਹੀਂ ਰੁਕਦੀ ਹੈਗੀ, ਖੰਨੇ ਕੋਈ ਬਹੁਤ, ਖੰਨੇ ਤਾਂ ਫਿਰ ਵੀ ਰੁਕ ਜਾਂਦੀ ਹੈ, ਪਰ ਕਈ ਟ੍ਰੇਨਾਂ ਉੱਥੇ ਨਹੀਂ ਰੁਕਦੀਆਂ, ਔਰ ਸਰਹੰਦ ਨਹੀਂ ਕਈ ਟ੍ਰੇਨਾਂ ਰੁਕਦੀਆਂ, ਤੇ ਉਹ ਸਾਡੇ ਮੁੱਦੇ ਤਾਂ ਰਹਿੰਦੇ ਹੀ ਆ। ਤੇ ਉਹ ਇਸ ਕਰਕੇ ਕੁਝ ਮੁੱਦੇ ਉਹਨਾਂ ਨੇ ਹੱਲ ਕਰਤੇ ਆ, ਪਰ ਬਹੁਤ ਸਾਰੇ ਪੈਂਡਿੰਗ ਆ, ਉਹ ਵੀ ਉਹਨਾਂ ਨੂੰ ਬੇਨਤੀ ਕਰ।
ਅੱਜ ਦੇ ਇਸ ਮੌਕੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਦਾ ਉਦਘਾਟਨ ਕੀਤਾ ਗਿਆ ਜਿਹੜਾ?
ਨਹੀਂ, ਇਹ ਬਹੁਤ ਚੰਗਾ ਕੰਮ ਹੋਇਆ ਹੈਗਾ। ਦੇਖੋ, ਜੇ ਇਹ ਇੰਡਸਟਰੀ ਲਈ, ਐਕਸਪੋਰਟ ਲਈ ਇਹ ਬਹੁਤ ਅੱਛੀ ਗੱਲ ਹੈਗੀ ਆ, ਤਾਂ ਹੀ ਤਾਂ ਮੈਂ ਆਇਆ ਵਾਂ, ਨਹੀਂ ਤਾਂ ਇਹ ਤਾਂ ਫੰਕਸ਼ਨ ਤੇ ਕਿਸੇ ਹੋਰ ਪਾਰਟੀ ਦਾ ਹੈਗਾ, ਪਰ ਪਾਰਲੀਮੈਂਟਰੀ ਕੰਸਟੀਚੁਐਂਸੀ ਅਸੀਂ ਇਹ ਮੇਰੀ ਆ, ਔਰ ਸਭ ਤੋਂ ਜ਼ਿਆਦਾ ਪੋਰਸ਼ਨ ਜਿਹੜਾ ਲਾਈਨ ਬਣੀ ਉਹ ਮੇਰੇ ਪੋਰਸ਼ਨ 'ਚ ਬਣੀ ਆ, ਇਸ ਕਰਕੇ ਮੈਂ ਇਹਦੇ 'ਚ ਆਇਆ ਜੀ।
ਕਿਸ ਤਰ੍ਹਾਂ ਦੇ ਐਮਪੀ ਸਾਹਿਬ, ਲੋਕ ਸਭਾ ਦੀ ਵੋਟਾਂ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ ਤੁਹਾਡੇ ਵੱਲੋਂ?
ਨਹੀਂ, ਇੱਥੇ ਕਾਂਗਰਸ ਪਾਰਟੀ ਨੇ ਜਿੱਤਣਾ ਹੈਗਾ। ਜਿਹੜੀ ਪਾਰਟੀ ਸੂਬੇ 'ਚ ਤੁਹਾਨੂੰ ਪਤਾ ਹੀ ਆ ਉਹਨੇ ਕੀ ਕੰਮ ਕੀਤਾ ਹੈਗਾ। ਉਹ ਤਾਂ ਲੋਕ ਉਹਨਾਂ ਨੂੰ ਪਿੰਡ 'ਚ ਲੋਕਾਂ ਨੇ ਵੜਨ ਨਹੀਂ ਦੇਣਾ, ਦੇਖ ਲਿਓ ਉਹਨਾਂ ਨੂੰ। ਉਹ ਤਾਂ ਹੀ ਉਹਨਾਂ ਦਾ ਬੰਦੇ ਆਏ ਨਹੀਂ ਹੈਗੇ ਅੱਜ ਇੱਥੇ, ਨਹੀਂ ਤਾਂ ਉਹ ਰੂਲਿੰਗ ਪਾਰਟੀ ਆ, ਫੰਕਸ਼ਨ ਚਾਹੁੰਦੇ ਤੇ ਕੋਈ ਗੱਲ ਨਹੀਂ ਆ।
ਗੱਠਜੋੜ ਨੂੰ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ, ਜਿਸ ਤਰ੍ਹਾਂ ਇੰਡੀਆ ਗੱਠਜੋੜ ਹੋਇਆ ਤਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ?
ਉਹ ਦੇਖੋ, ਉਹ ਸਾਡੀ ਹਾਈ ਕਮਾਂਡ ਕਰਦੀ ਆ, ਉਹਦੇ 'ਚ ਸਾਡੇ ਲੋਕਾਂ ਦਾ, ਮੇਰਾ, ਵਿਕਰਮ ਬਾਜਵਾ ਜੀ, ਸਾਡਾ ਰੋਲ ਨਹੀਂ ਹੁੰਦਾ। ਅਸੀਂ ਆਪਣੀ ਰਾਏ ਪਾਰਟੀ 'ਚ ਦੇ ਦਿੰਦੇ ਆ, ਪਰ ਇਹ ਬਹੁਤ ਵੱਡੇ ਫੈਸਲੇ ਹੁੰਦੇ ਆ, ਇਹ ਉੱਤੇ ਹੁੰਦੇ ਆ, ਥੱਲੇ ਨਹੀਂ ਹੁੰਦੇ।
ਦੇਖੋ, ਅੱਜ ਦਾ ਦਿਹਾੜਾ ਹਿੰਦੁਸਤਾਨ ਦੀ ਤਰੱਕੀ ਦੇ ਰਸਤੇ ਦੇ ਵਿੱਚ ਇੱਕ ਹੋਰ ਨਵਾਂ ਮੀਲ ਪੱਥਰ ਸਾਬਤ ਹੋਣ ਜਾ ਰਿਹਾ।
ਜਿਸ ਢੰਗ ਦੇ ਨਾਲ ਨਿਰੰਤਰ ਰੇਲਵੇ ਦੀ ਡਿਵੈਲਪਮੈਂਟ ਦੇ ਲਈ ਮੋਦੀ ਜੀ ਨੇ ਪ੍ਰਯਾਸ ਕੀਤੇ ਨੇ, ਉਸੇ ਕੜੀ 'ਚ ਅੱਜ ਜਿੱਥੇ ਭਾਰ ਢੋਣ ਵਾਲੀਆਂ ਮਾਲ ਗੱਡੀਆਂ ਦਾ ਇੱਕ ਅਲੱਗ ਕਾਰੀਡੋਰ ਬਣਾ ਕੇ ਦੇਸ਼ ਨੂੰ ਸਮਰਪਿਤ ਕੀਤਾ, ਇਹ ਬਹੁਤ ਵੱਡੀ ਉਪਲਬਧੀ ਆ। ਉਹਦੇ ਨਾਲ ਨਾਲ 12 ਬੰਦੇ ਭਾਰਤ ਟ੍ਰੇਨਾਂ ਦਾ ਵੀ ਸ਼ੁਭਾਰੰਭ ਕੀਤਾ। ਇਹ ਜੋ ਉਪਲਬਧੀ ਹੈ, ਦੇਖੋ, ਇੱਕ ਜਿਸ ਢੰਗ ਦੇ ਨਾਲ ਅੱਜ ਸੜਕਾਂ ਦੇ ਉੱਤੇ ਜਾਂ ਹੋਰ ਸਾਡਾ ਜਿੰਨਾ ਕਿਰਾਇਆ ਜ਼ਿਆਦਾ ਪੈਂਦਾ ਸੀ, ਉਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੂਗੀ ਔਰ ਹਿੰਦੁਸਤਾਨ ਦੀ ਤਰੱਕੀ 'ਚ ਇਹ ਬਹੁਤ ਵੱਡਾ ਮੀਲ ਪੱਥਰ ਸਾਬਤ ਹੋਊਗਾ। ਹਿੰਦੁਸਤਾਨ ਦੇ ਵਿੱਚ ਜਿੰਨਾ ਕੁਝ ਪਿਛਲੇ 10 ਸਾਲ ਦੀਆਂ ਮੋਦੀ ਸਰਕਾਰ ਦੀਆਂ ਉਪਲਬਧੀਆਂ ਨੇ, ਅਸੀਂ ਉਹਨਾਂ ਨੂੰ ਗਿਣਤੀ ਕਰਨ ਲੱਗ ਜਾਈਏ ਤਾਂ ਸ਼ਾਇਦ ਗਿਣਤੀ ਖਤਮ ਹੋ ਜਾਂਦੀ ਆ, ਕਿਉਂਕਿ ਇੰਨਾ ਕੁਝ ਪਿਛਲੇ 10 ਸਾਲਾਂ 'ਚ ਮੋਦੀ ਜੀ ਨੇ ਆਪਣੀ ਉੱਚੀ ਔਰ ਵਿਰਲੀ ਸੋਚ ਦੇ ਕਾਰਨ ਦੇਸ਼ ਨੂੰ ਦਿੱਤਾ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਹਰ ਖੇਤਰ ਦੇ ਲਈ ਬਰਾਬਰ ਦਾ ਇੱਕ ਆਈਕਨ ਰੱਖਦੇ ਨੇ। ਜਿੰਨੀ ਡਿਵੈਲਪਮੈਂਟ ਹੋ ਰਹੀ ਆ, ਅਗਰ ਉਹ ਕੇਰਲਾ 'ਚ ਹੋ ਰਹੀ ਆ ਤਾਂ ਪੰਜਾਬ 'ਚ ਵੀ ਹੋ ਰਹੀ ਆ, ਤਾਂ ਸ਼੍ਰੀਨਗਰ 'ਚ ਵੀ ਹੋ ਰਹੀ ਆ, ਅਸਾਮ 'ਚ ਵੀ ਹੋ ਰਹੀ ਆ। ਸੋ ਇਹ ਪਤਾ ਲੱਗਦਾ ਕਿ ਸਾਰੇ ਭਾਰਤ ਨੂੰ ਇਕਜੁੱਟ ਰੱਖਣ ਦੇ ਵਿੱਚ ਔਰ ਸਾਰੇ ਭਾਰਤ ਦੀ ਤਰੱਕੀ ਦੇ ਵਿੱਚ ਮੋਦੀ ਜੀ ਬਹੁਤ ਵੱਡਾ ਰੋਲ ਅਦਾ ਕਰ ਰਹੇ ਆ। ਮੈਂ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਅੱਜ ਦੇ ਇਸ ਦਿਹਾੜੇ 'ਤੇ ਜਿੱਥੇ ਨਮਨ ਕਰਦਾ, ਸਮੁੱਚੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹਦੀ ਬਹੁਤ ਲੱਖ ਲੱਖ ਵਧਾਈ ਵੀ ਦਿੰਦਾ।
ਪੰਜਾਬ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਰਣਨੀਤੀਆਂ ਨੇ ਜੀ?
ਦੇਖੋ, ਪੰਜਾਬ ਦੇ ਲਈ ਰਣਨੀਤੀਆਂ ਉਹੀ ਨੇ, ਮੈਂ ਪਹਿਲਾਂ ਜੋ ਗੱਲ ਕੀਤੀ ਕਿ ਸਾਰਾ ਦੇਸ਼ ਇੱਕ ਲੜੀ 'ਚ ਪਰੋਣ ਵਾਲੀ ਗੱਲ ਆ, ਸਾਰੇ ਦੇਸ਼ ਦੇ ਲਈ ਉਹ ਬਰਾਬਰ ਰਣਨੀਤੀਆਂ ਨੇ। ਜਿੰਨਾ ਪੰਜਾਬ ਨੂੰ ਮਿਲਣਾ ਚਾਹੀਦਾ ਉਹ ਪੰਜਾਬ ਨੂੰ ਨਹੀਂ ਮਿਲ ਪਾਇਆ, ਉਹਦੇ ਲਈ ਇੱਥੇ ਦੀਆਂ ਲੋਕਲ ਸਰਕਾਰਾਂ ਬਹੁਤ ਵੱਡੀਆਂ ਜ਼ਿੰਮੇਵਾਰ ਨੇ, ਜਿਹੜੀਆਂ ਆਪਣਾ ਸਹੀ ਰੋਲ ਹੀ ਨਹੀਂ ਅਦਾ ਕਰ ਰਹੀਆਂ, ਕਿਉਂਕਿ ਜਿੰਨਾ ਕੁਝ ਮੋਦੀ ਜੀ ਵੱਲੋਂ ਪੰਜਾਬ ਦੇ ਪ੍ਰਤੀ ਪੈਕੇਜ ਆਣੇ ਚਾਹੀਦੇ ਸੀਗੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਸਰਕਾਰਾਂ ਦਾ ਢਿਲਮੁਲ ਰਵੱਈਆ ਉਹਨੂੰ ਪਿੱਛੇ ਲਿਜਾ ਰਿਹਾ। ਲੇਕਿਨ ਇਸ ਦੇ ਬਾਵਜੂਦ ਵੀ ਮੋਦੀ ਜੀ ਨੇ ਜਿੰਨਾ ਕੁਝ ਦਿੱਤਾ, ਮੈਂ ਪਿਛਲੇ ਦਿਨ ਹੀ ਤੁਹਾਡੇ ਨਾਲ ਅਸੀਂ ਸਾਂਝਾ ਵੀ ਕੀਤਾ ਸੀਗਾ ਕਿ ਲਗਭਗ 20,000 ਕਰੋੜ ਦੇ ਜ਼ਿਆਦਾ ਦੇ ਪ੍ਰੋਜੈਕਟ ਇਕੱਲੇ ਪੰਜਾਬ ਨੂੰ ਪਿਛਲੇ ਦਿਨਾਂ 'ਚ ਮੋਦੀ ਸਰਕਾਰ ਨੇ ਦਿੱਤੇ ਨੇ।
ਪੰਜ ਦਰਿਆਵਾਂ ਤੋਂ ਇਲਾਵਾ ਜਿਹੜਾ ਛੇਵਾਂ ਦਰਿਆ ਵਗ ਰਿਹਾ ਪੰਜਾਬ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਇਹ ਜਿਹੜੀ ਉਪਜ ਆ ਨਾ, ਇਹ ਸਾਡੇ ਦਿਮਾਗਾਂ ਦੀ ਉਪਜ ਆ, ਜਿਹੜੀ ਅਸੀਂ ਕਹਿ ਦਿੰਦੇ ਹਾਂ ਸਾਡਾ ਨੌਜਵਾਨ ਵਰਗ ਕਿੱਥੇ ਆ। ਤੁਸੀਂ ਵੀ ਨੌਜਵਾਨ ਹੋ, ਆਹ ਕਿੰਨੇ ਨੌਜਵਾਨ ਖੜ੍ਹੇ ਨੇ, ਕਿਹੜਾ ਨਸ਼ੇ ਵੱਲ ਨੂੰ ਜਾ ਰਿਹਾ। ਅਸੀਂ ਲੋਕਾਂ ਨੇ ਇੱਕ ਇਸ ਤਰ੍ਹਾਂ ਦਾ ਬਣਾ ਲਿਆ। ਦੇਖੋ, ਸੋਬਤ ਦਾ ਔਰ ਸੰਗਤ ਦਾ ਅਸਰ ਹੁੰਦਾ। ਜਿਸ ਤਰ੍ਹਾਂ ਦੀ ਸੰਗਤ ਹੁੰਦੀ ਆ, ਉਸ ਢੰਗ ਦੇ ਨਾਲ ਕੋਈ ਵੀ ਆਪਣਾ ਵਿਵਹਾਰ ਕਰਨ ਲੱਗ ਜਾਂਦਾ, ਉਸੇ ਪਾਸੇ ਤੁਰ ਪੈਂਦਾ। ਜਿਸ ਮਾਂ ਬਾਪ ਨਾਲ ਬੀਤਦੀ ਆ, ਉਹ ਮਾਂ ਬਾਪ ਜਾਣਦੇ ਨੇ। ਕੋਈ ਵੀ ਪਰਿਵਾਰ ਇਸ ਤਰ੍ਹਾਂ ਨਹੀਂ ਹੋਏਗਾ ਜਿਹੜਾ ਚਾਹੇਗਾ ਕਿ ਉਹਨਾਂ ਦੇ ਪਰਿਵਾਰ 'ਚੋਂ ਕੋਈ ਜੀਅ ਨਸ਼ੇ ਵੱਲ ਜਾਵੇ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਦੀ ਢਿਲਮੁੱਲ ਨੀਤੀਆਂ ਕਾਰਨ ਜਾਂ ਹੋਰ ਕਾਰਨ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਲੇਕਿਨ ਪੰਜਾਬ ਦੇ ਬਾਰੇ ਜੋ ਇਹ ਕਿਹਾ ਜਾਂਦਾ, ਮੈਂ ਸੋਚਦਾ, ਮੈਂ ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਆਪਣੇ ਮੀਡੀਆ ਦੇ ਭਰਾਵਾਂ ਨੂੰ ਕਿ ਪੰਜਾਬ ਦੇ ਪ੍ਰਤੀ ਇਸ ਤਰ੍ਹਾਂ ਦੀ ਆਪਾਂ ਨੂੰ ਮਾਨਸਿਕਤਾ ਤਿਆਗਣੀ ਪਊ। ਪੰਜਾਬ ਦਾ ਨੌਜਵਾਨ ਤਰੱਕੀ ਦੇ ਵਿੱਚ ਯੋਗਦਾਨ ਪਾ ਰਿਹਾ। ਅੱਜ ਪੰਜਾਬ ਦਾ ਨੌਜਵਾਨ ਹਰ ਕੰਮ ਦੇ ਵਿੱਚ ਅੱਗੇ ਵੱਧ ਕੇ ਕੰਮ ਕਰ ਰਿਹਾ। ਇਹ ਨਸ਼ਿਆਂ ਦਾ ਜਿਹੜਾ ਟਿੱਕਾ ਸਾਡੇ ਉੱਤੇ ਲੱਗਿਆ ਹੋਇਆ, ਸਾਨੂੰ ਇਹਨੂੰ ਧੋਣਾ ਚਾਹੀਦਾ। ਸਾਨੂੰ ਇਹਦੇ ਬਾਰੇ ਵਾਰ-ਵਾਰ ਇਹ ਨਹੀਂ ਕਹਿਣਾ ਚਾਹੀਦਾ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਵੱਲ ਜਾ ਰਿਹਾ। ਪੰਜਾਬ ਦਾ ਨੌਜਵਾਨ ਹਮੇਸ਼ਾ ਹੀ ਤਰੱਕੀ ਵਾਲੇ ਪਾਸੇ ਚੱਲ ਰਿਹਾ।
ਅਫਸਰ ਹੁੰਦੇ ਸੀ ਦੋਵੇਂ, ਅੱਜ ਰਾਜਨੀਤੀ 'ਚ ਆ। ਤੇ ਉਹ ਮਿਨਿਸਟਰ ਬਣ ਗਏ ਕਿਉਂਕਿ ਉਹ ਦੂਸਰੀ ਪਾਰਟੀ 'ਚ ਆ, ਅਸੀਂ ਆਪੋਜੀਸ਼ਨ 'ਚ ਬੈਠੇ ਆ, ਪਰ ਫਿਰ ਵੀ ਸਾਡੀ ਗੱਲਬਾਤ ਤਾਂ ਹੈ ਨਾ। ਤੇ ਉਹ ਇਸ ਕਰਕੇ ਉਹਨਾਂ ਨੂੰ ਖਾਸ ਕਰ ਅਸ਼ਵਨੀ ਵੈਸ਼ਨਵ ਜੀ ਨੂੰ ਵਧਾਈ ਦੇਣਾ ਚਾਹੁੰਦਾ। ਨਾਲ ਇਹ ਕੰਮ ਕਰਾਇਆ, ਬਹੁਤ ਵਧੀਆ ਕਰਾਇਆ ਹੈਗਾ। ਪਰ ਹੋਰ ਵੀ ਦੇਖੋ, ਸਾਹਨੇਵਾਲ ਦਾ ਜਿਹੜਾ ਮੇਨ ਮੁੱਦਾ ਪਾਉਣੀਆਂ ਚਾਹੁੰਦੀਆਂ ਨੇ ਤੇ ਰੇਲਵੇ ਦੇ ਆਫੀਸਰਸ ਆਏ ਆ। ਭਾਈ ਤੁਹਾਨੂੰ ਬੇਨਤੀ ਆ, ਮੈਂ ਰੇਲਵੇ ਮਿਨਿਸਟਰ ਨੂੰ ਤਾਂ ਕਈ ਵਾਰੀ ਕਹਿ ਚੁੱਕਿਆ, ਭਾਈ ਇਹ ਲੋਕ ਜਿਹੜੀਆਂ ਇੱਥੇ ਟ੍ਰੇਨਾਂ ਇਹਨੂੰ
ਹਾਂਜੀ ਸਰ, ਠੀਕ ਹੈ ਜੀ।